ਸਾਧ ਸੰਗਤ ਜੀ, ਸਤਾਈ ਦਸੰਬਰ ਤੇਰਾਂ ਪੋਹ ਵਾਲੇ ਦਿਨ ਇਹ ਜ਼ਾਲਮ ਹਕੂਮਤ ਨੇ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਤੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕਰਕੇ ਸਾਧ ਸੰਗਤ ਜੀ, ਇੱਥੇ ਹੰਸਲਾ ਨਦੀ ਸੀ ਜਿਹੜੀ ਕਿਲੇ ਤੋਂ ਠੰਡੇ ਬੁਰਜ ਤੋਂ ਪਿੱਛੇ ਬੈਕ ਸਾਈਡ ਵਗਦੀ ਸੀ, ਇਸ ਨਦੀ ਦੇ ਕਿਨਾਰੇ ਇਹ ਤਿੰਨੇ ਸਰੀਰ ਜਿਹੜੇ ਸਨ ਇਹ ਜ਼ਾਲਮਾਂ ਨੇ ਸੱਟ ਦਿੱਤੇ। ਮਨਸੂਬਾ ਇਹ ਸੀ ਕਿ ਬੱਚਿਆਂ ਦੇ ਸਰੀਰ, ਮਾਤਾ ਦੇ ਸਰੀਰ ਜਿਹੜੇ ਨੇ ਇਹ ਜੰਗਲੀ ਜਾਨਵਰ ਜਿਹੜੇ ਨੇ ਨੋਚ-ਨੋਚ ਕੇ ਖਾ ਜਾਣਗੇ, ਪਰ ਸਾਧ ਸੰਗਤ ਜੀ ਦੀ ਰਖਵਾਲੀ ਉਹ ਪਰਮਾਤਮਾ ਕਰੇ। ਇਤਿਹਾਸ ਵਿੱਚ ਇਹ ਵੀ ਆਉਂਦਾ ਕਿ ਸ਼ੇਰਾਂ ਨੇ ਉੱਥੇ ਮਾਂ ਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਰਾਖੀ ਕੀਤੀ ਹੈ। ਜਿਹੜੇ ਸ਼ੇਰ ਸਾਧ ਸੰਗਤ ਜੀ ਕਿਸੇ ਵੀ ਜਾਨਵਰ ਨੂੰ ਇੱਕ ਮਿੰਟ ਦੇ ਵਿੱਚ ਖਾ ਜਾਂਦੇ ਨੇ, ਬੰਦਾ ਮਿਲ ਜੇ ਕੋਈ ਵੀ, ਉਹ ਸਰੀਰ ਸਾਂਭਣ ਦੇ ਵਿੱਚ, ਉਹ ਸੇਵਾ ਦੇ ਵਿੱਚ ਸ਼ੇਰ ਵੀ ਲੱਗੇ ਹੋਏ ਨੇ। ਤੇ ਜਦੋਂ ਸਾਧ ਸੰਗਤ ਇਹ ਸਾਰੇ ਵਾਕਿਏ ਦਾ ਪਤਾ ਭਾਈ ਟੋਡਰ ਮੱਲ ਨੂੰ ਲੱਗਾ ਤੇ ਉਹ ਗੁਰੂ ਕਾ ਪਿਆਰਾ ਸਾਧ ਸੰਗਤ ਜੀ ਇਹ ਸੇਵਾ ਨਿਭਾਉਣ ਵਾਸਤੇ, ਸਾਹਿਬਜ਼ਾਦੇ ਤੇ ਮਾਤਾ ਦੇ ਸੰਸਕਾਰ ਕਰਨ ਵਾਸਤੇ ਇਹਨੇ ਸੂਬੇ ਸਰਹੰਦ ਦੇ ਕੋਲ ਪਹੁੰਚ ਕੀਤੀ ਹੈ। ਇਹ ਸੇਵਾਵਾਂ ਸਾਧ ਸੰਗਤ ਜੀ ਇਸ ਤਰ੍ਹਾਂ ਨਹੀਂ ਨਿਭਾਈਆਂ ਜਾਂਦੀਆਂ, ਇਹ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਗੁਰੂਆਂ ਦੇ ਨਾਲ ਜੁੜਿਆ ਹੋਇਆ ਹੈ। ਇਹਨਾਂ ਦੇ ਬਜ਼ੁਰਗ ਜਿਹੜੇ ਸਨ ਸਾਧ ਸੰਗਤ ਜੀ ਮਾਲਵੇ ਦੀ ਧਰਤੀ ਤੇ ਰਹਿੰਦੇ ਸਨ। ਭਵਾਨੀਗੜ੍ਹ ਤੋਂ ਇੱਕ ਵਾਰੀ ਜਥਾ ਗਿਆ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨਾਂ ਵਾਸਤੇ। ਉਹਨਾਂ ਦੇ ਵਿੱਚ ਇਹਨਾਂ ਦੇ ਬਜ਼ੁਰਗ ਵੀ ਗਏ ਤੇ ਘਰ ਦੇ ਵਿੱਚ ਸਾਧ ਸੰਗਤ ਜੀ ਅੱਤ ਦੀ ਗਰੀਬੀ ਸੀ ਇਸ ਪਰਿਵਾਰ ਦੀ। ਰੋਟੀ ਵੀ ਜਿਵੇਂ ਇੱਕ ਦਿਨ ਪੱਕ ਗਈ ਤੇ ਕਈ ਵਾਰ ਰੋਟੀ ਤੋਂ ਹੀ ਮੁਥਾਜ ਸੀ ਇਹ ਪਰਿਵਾਰ। ਪਰ ਮਨ ਵਿੱਚ ਇਹ ਇੱਛਾ ਬਣਾਈ ਕਿ ਸੰਗਤ ਜਾ ਰਹੀ ਹੈ ਗੁਰੂ ਦੇ ਦਰਸ਼ਨਾਂ ਵਾਸਤੇ, ਗੁਰੂ ਰਾਮਦਾਸ ਮਹਾਰਾਜ ਦੇ ਦਰਸ਼ਨ ਜਿਹੜੇ ਨੇ ਇਹ ਮੈਂ ਵੀ ਇਹਨਾਂ ਦੇ ਨਾਲ ਜਾ ਕੇ ਕਰਾਂ। ਤੇ ਸਾਧ ਸੰਗਤ ਜੀ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਮਨ ਵਿੱਚ ਗਿਣਤੀਆਂ ਗਿਣਦਾ ਪਿਆ ਕਿ ਗੁਰੂ ਰਾਮਦਾਸ ਮਹਾਰਾਜ ਦਾ ਘਰ ਬੜਾ ਵੱਡਾ ਹੈ ਤੇ ਗੁਰੂ ਰਾਮਦਾਸ ਮਹਾਰਾਜ ਦੇ ਕੋਲੋਂ ਜੋ ਵੀ ਮੰਗੀਏ ਦੁਨੀਆ ਦੇ ਵਿੱਚ ਜਿੰਨੇ ਵੀ ਮੰਗਿਆ ਉਹਦੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ ਤੇ ਹੁੰਦੀਆਂ ਰਹਿ ਰਹੀਆਂ ਨੇ, ਰਹਿੰਦੇ ਸਮੇਂ ਤੱਕ ਹੁੰਦੀਆਂ ਰਹਿਣਗੀਆਂ। ਮਨ ਦੇ ਵਿੱਚ ਗਿਣਤੀਆਂ ਗਿਣਦਾ, ਸਤਿਗੁਰੂ ਦੇ ਕੋਲੋਂ ਪਰਿਵਾਰ ਦੀ ਖੁਸ਼ੀ ਮੰਗਾਂਗਾ, ਪਰਿਵਾਰ ਮੰਗਾਂਗਾ, ਸਤਿਗੁਰੂ ਦੇ ਕੋਲੋਂ ਘਰ-ਬਾਰ ਦੀ ਖੁਸ਼ੀ ਮੰਗਾਂਗਾ, ਪੈਸੇ ਟਕੇ ਦੀ ਅਰਦਾਸ ਕਰਾਂਗਾ ਕਿ ਸਤਿਗੁਰੂ ਜੀ ਗਰੀਬੀ ਕੱਟੀ ਜਾਵੇ। ਜਦੋਂ ਸਾਧ ਸੰਗਤ ਜੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਿਆ, ਸੰਗਤ ਦਰਸ਼ਨ ਕਰਦੀ ਵੀ ਲਾਈਨ ਦੇ ਵਿੱਚ ਲੱਗਾ ਹੋਇਆ ਹੈ।
ਬਸ ਜਿਵੇਂ ਜਿਵੇਂ ਅੱਗੇ ਕਦਮ ਵੱਡੀ ਵੱਧਦਾ ਪਿਆ, ਇੱਕ ਇੱਕ ਕਦਮ ਅੱਗੇ ਵੱਧਦਾ ਪਿਆ, ਤੇ ਸਾਧ ਸੰਗਤ ਜੀ ਮਨ ਦੀਆਂ ਜਿਹੜੀਆਂ ਉੱਠਣ ਵਾਲੇ ਫੁੱਲ ਨੇ ਉਹ ਖਤਮ ਹੋਈ ਜਾ ਰਹੇ। ਹੁਣ ਅੰਦਰ ਮੰਗ ਜਿਹੜੀ ਹੈ ਕੋਈ ਰਹਿੰਦੀ ਨਹੀਂ ਹੈ। ਅਸੀਂ ਜਿੰਨੀ ਦੇਰ ਤੱਕ ਸਾਧ ਸੰਗਤ ਜੀ ਗੁਰਦੁਆਰੇ ਸਾਹਿਬ ਨਹੀਂ ਨਾ ਆਉਂਦੇ, ਉਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ। ਜਦੋਂ ਅਸੀਂ ਗੁਰੂ ਘਰ ਦੇ ਵਿੱਚ ਨਿਰੰਤਰ ਆਉਣ ਲੱਗ ਜਾਈਏ ਨਾ, ਫਿਰ ਸਾਨੂੰ ਦੁਨੀਆ ਦੀਆਂ ਵਸਤੂਆਂ ਜਿਹੜੀਆਂ ਨੇ, ਦੁਨੀਆ ਦੇ ਪਦਾਰਥ ਛੋਟੇ ਲੱਗਣ ਲੱਗ ਜਾਂਦੇ ਨੇ। ਫਿਰ ਬਸ ਇਹੀ ਹੁੰਦਾ ਕਿ ਸਤਿਗੁਰੂ ਜੀ ਦਰਸ਼ਨ ਹੀ ਆਪਣੇ ਬਖਸ਼ੀ, ਜਿਹਨਾਂ ਦੀ ਭਾਵਨਾ ਬਣ ਜਾਂਦੀ ਹੈ। ਤੇ ਸਾਧ ਸੰਗਤ ਜੀ ਜਦੋਂ ਇਹ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਸਨਮੁਖ ਨੇ ਮੱਥਾ ਟੇਕਿਆ ਨਾ, ਮੱਥਾ ਟੇਕ ਕੇ ਤੇ ਸਤਿਗੁਰੂ ਦੇ ਕੋਲੋਂ ਪਿੱਛੇ ਮੁੜ ਗਿਆ, ਮੰਗਿਆ ਕੁਛ ਨਹੀਂ ਹੈ। ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ, ਸਿੱਖਾ ਕੁਛ ਮੰਗ ਲੈ। ਕਹਿਣ ਲੱਗਾ, ਸਤਿਗੁਰੂ ਜੀ ਨਹੀਂ, ਕੁਛ ਨਹੀਂ ਚਾਹੀਦਾ। ਦੋ ਵਾਰੀ ਬਚਨ ਕੀਤੇ, ਸਤਿਗੁਰੂ ਜੀ ਕਹਿਣ ਲੱਗੇ, ਸਿੱਖਾ ਕੋਈ ਮਨ ਦੇ ਵਿੱਚ ਆਸ ਲੈ ਕੇ ਆਇਆ ਸੀ? ਕਹਿਣ ਲੱਗਾ, ਸਤਿਗੁਰੂ ਜੀ ਨਹੀਂ, ਤੁਹਾਡੇ ਦਰਸ਼ਨ ਕਰਕੇ ਆਸਾਂ ਹੀ ਖਤਮ ਹੋ ਗਈਆਂ। ਸਤਿਗੁਰੂ ਜੀ ਕਹਿਣ ਲੱਗੇ, ਸਿੱਖਾ ਫਿਰ ਵੀ। ਕਹਿਣ ਲੱਗਾ, ਸਤਿਗੁਰੂ ਜੀ ਘਰੋਂ ਤੁਰਿਆ ਸੀ, ਘਰ ਦੇ ਵਿੱਚ ਗਰੀਬੀ ਬੜੀ ਸੀ, ਪਰ ਹੁਣ ਮਨ ਦੀ ਬਸ ਇੱਕੋ ਇੱਛਾ ਹੈ ਕਿ ਤੁਸੀਂ ਮੇਰੇ ਘਰ ਦੇ ਵਿੱਚ ਇੱਕ ਵਾਰ ਚਰਨ ਜ਼ਰੂਰ ਪਾਓ। ਤੇ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਸਨਮੁਖ ਬੇਨਤੀ ਕੀਤੀ, ਸਤਿਗੁਰੂ ਜੀ ਕਹਿਣ ਲੱਗੇ, ਤੇਰੇ ਘਰ ਦੇ ਵਿੱਚ ਤੇਰੇ ਨਾਲ ਵਾਅਦਾ ਜ਼ਰੂਰ ਆਵਾਂਗੇ। ਇਹਨੇ ਸੁਭਾਵਿਕ ਹੀ ਪੁੱਛ ਲਿਆ ਕਿ ਸਤਿਗੁਰੂ ਜੀ ਤੁਸੀਂ ਇਕੱਲੇ ਆਓਗੇ ਜਾਂ ਸਿੰਘ ਵੀ ਨਾਲ ਆਉਣਗੇ? ਸਤਿਗੁਰੂ ਜੀ ਕਹਿਣ ਲੱਗੇ, ਨਹੀਂ, ਜਦੋਂ ਅਸੀਂ ਆਵਾਂਗੇ ਤੀਹ ਚਾਲੀ ਸਿੰਘ ਸਾਡੇ ਨਾਲ ਹੋਣਗੇ। ਕਹਿਣ ਲੱਗਾ, ਸਤਿਗੁਰੂ ਜੀ ਫਿਰ ਤੁਸੀਂ ਰਹਿਣ ਦਿਓ ਜੀ, ਮੇਰੇ ਘਰ ਦੇ ਵਿੱਚ ਤੇ ਰੋਟੀ ਨਹੀਂ ਪੱਕਦੀ ਹੈ, ਤੁਹਾਨੂੰ ਇਕੱਲਿਆਂ ਨੂੰ ਪ੍ਰਸ਼ਾਦਾ ਤੇ ਮੈਂ ਛਕਾ ਦੇਵਾਂਗਾ, ਪਰ ਤੀਹ ਜਾਂ ਚਾਲੀ ਜਣਿਆਂ ਵਾਸਤੇ ਪ੍ਰਸ਼ਾਦਾ ਮੈਨੂੰ ਤਿਆਰ ਕਰਨਾ ਬੜਾ ਔਖਾ ਹੋ ਜਾਣਾ ਹੈ। ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ, ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਜਦੋਂ ਅਸੀਂ ਆਉਣਾ ਹੈ ਉਦੋਂ ਤੂੰ ਸਰੀਰ ਕਰਕੇ ਨਹੀਂ ਹੋਵੇਗਾ, ਅਸੀਂ ਨੌਵੇਂ ਜਾਮੇ ਦੇ ਵਿੱਚ ਤੇਰੇ ਘਰ ਦੇ ਵਿੱਚ ਚਰਨ ਪਾਵਾਂਗੇ। ਤੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਕੀਤੇ ਬਚਨ ਸਾਧ ਸੰਗਤ ਜੀ ਤਕਰੀਬਨ ਅੱਸੀ ਨੱਬੇ ਸਾਲ ਬਾਅਦ ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਾਲਵੇ ਦੀ ਧਰਤੀ ਤੇ ਗਏ ਨੇ ਨਾ, ਤੇ ਸਤਿਗੁਰੂ ਜੀ ਦੇ ਬਚਨਾਂ ਨੂੰ ਪੂਰੇ ਕਰਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਧ ਸੰਗਤ ਜੀ, ਇਹਦਾ ਪਿੰਡ ਸੀ ਇਹ ਟੋਡਰਮਲ ਦਾ ਆਲੋਵਾਲ ਪਿੰਡ ਦਾ ਜ਼ਿਕਰ ਆਉਂਦਾ ਹੈ। ਤੇ ਜਦੋਂ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਹੁੰਚੇ ਨਾ ਜੀ, ਉੱਥੇ ਹੁਣ ਪਰਿਵਾਰ 'ਚ ਪੀੜ੍ਹੀ ਦਰ ਪੀੜ੍ਹੀ ਇਹ ਗੱਲਾਂ ਅਕਸਰ ਹੁੰਦੀਆਂ ਨੇ। ਇਹਨਾਂ ਦੇ ਬਜ਼ੁਰਗਾਂ ਨੇ ਪਰਿਵਾਰ ਨੂੰ ਦੱਸਿਆ ਸੀ ਕਿ ਸਤਿਗੁਰੂ ਆਪਣੇ ਘਰ ਦੇ ਵਿੱਚ ਜ਼ਰੂਰ ਆਉਣਗੇ, ਪਰ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਚਨ ਵੀ ਕੀਤੇ ਕਿ ਜਦੋਂ ਅਸੀਂ ਆਵਾਂਗੇ ਤੇਰੇ ਕਾਰੋਬਾਰ ਬੜੇ ਵੱਡੇ ਹੋਣਗੇ, ਦੁਨੀਆ ਦੇ ਵਿੱਚ ਤੇਰਾ ਰੁਤਬਾ ਬੜਾ ਵੱਡਾ ਹੋਵੇਗਾ, ਤੇਰੇ ਕੋਲ ਪਤਾ ਨਹੀਂ ਦੁਨੀਆ ਦੇ ਅਨੇਕਾਂ ਲੋਕ ਜਿਹੜੇ ਨੇ, ਇੱਕ ਨਹੀਂ, ਤੂੰ ਅੱਜ ਕਹਿਣਾ ਚਾਲੀ ਜਣਾਂ ਨੂੰ ਪ੍ਰਸ਼ਾਦਾ ਛਕਾਉਣਾ ਔਖਾ, ਉਦੋਂ ਭਾਵੇਂ ਤੂੰ ਚਾਰ ਸੌ ਬੰਦਾ ਤੇਰੇ ਘਰ ਇੱਕਦਮ ਆ ਕੇ ਬਹਿ ਜਾਵੇ, ਤੂੰ ਪ੍ਰਸ਼ਾਦਾ ਛਕਾ ਦੇਵੇਂਗਾ। ਐਡੀ ਗੁਰੂ ਦੀ ਕਿਰਪਾ ਤੇਰੇ ਤੇ ਵਧੇਗੀ। ਤੇ ਸਾਧ ਸੰਗਤ ਜੀ ਇਹਨਾਂ ਦਾ ਕਾਰੋਬਾਰ ਗੁਰੂ ਕਿਰਪਾ ਦੇ ਨਾਲ ਬਹੁਤ ਵੱਡਾ ਹੋਇਆ। ਟੋਡਰ ਮੱਲ ਜਿਹੜਾ ਜਦੋਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਇਹਦੇ ਘਰ ਆਏ ਨਾ, ਤੇ ਚਾਲੀ ਪੰਤਾਲੀ ਸਿੰਘ ਇਹਦੇ ਨਾਲ ਸਤਿਗੁਰੂ ਜੀ ਉਹਨਾਂ ਦੇ ਨਾਲ ਨੇ, ਪ੍ਰਸ਼ਾਦਾ ਪਾਣੀ ਦੀ ਸੇਵਾ ਕੀਤੀ। ਸੋਹਣਾ ਦੁਸ਼ਾਲਾ ਤੇ ਸਾਧ ਸੰਗਤ ਜੀ ਇੱਕ ਮੋਹਰ ਜਿਹੜੀ ਹੈ ਉਹ ਥਾਲੀ ਜਿਹੜੀ ਹੈ ਮੋਹਰਾਂ ਦੀ ਭਰ ਕੇ ਸਤਿਗੁਰ ਦੇ ਅੱਗੇ ਮੱਥਾ ਟੇਕਿਆ। ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਦੁਸ਼ਾਲਾ ਜਿਹੜਾ ਸੀ ਉਹ ਤੇ ਚੁੱਕ ਲਿਆ ਤੇ ਸਤਿਗੁਰੂ ਜੀ ਨੇ ਮੋਹਰਾਂ ਪਿੱਛੇ ਕਰ ਦਿੱਤੀਆਂ। ਕਹਿਣ ਲੱਗੇ, ਸਿੱਖਾ ਇਹ ਮੋਹਰਾਂ ਘੱਟ ਨੇ, ਤੇਰੇ ਕੋਲੋਂ ਮੋਹਰਾਂ ਹੋਰ ਲੈਣੀਆਂ ਨੇ। ਕਹਿਣ ਲੱਗਾ, ਸਤਿਗੁਰੂ ਜੀ ਤਿਜੋਰੀ ਵਿੱਚ ਹੋਰ ਪਈਆਂ ਜਿੰਨੀਆਂ ਕੋ ਲੈਵਾਂਗੇ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ, ਇੰਨੀਆਂ ਮੋਹਰਾਂ ਨਾਲ ਸਾਡਾ ਨਹੀਂ ਸਰਨਾ, ਸਮਾਂ ਆਵੇਗਾ ਤੇਰੇ ਤੋਂ ਗੱਡਾ ਭਰ ਕੇ ਮੋਹਰਾਂ ਦਾ ਲੈਣਾ ਹੈ। ਇਹ ਬਚਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ। ਤੇ ਸਾਧ ਸੰਗਤ ਜਦੋਂ ਟੋਡਰ ਮੱਲ ਨੂੰ ਪਤਾ ਲੱਗਾ ਨਾ ਕਿ ਮਾਂ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ ਜ਼ਾਲਮ ਹਕੂਮਤ ਨੇ ਸ਼ਹੀਦ ਕਰਤਾ ਹੈ, ਹੁਣ ਉਹ ਬਚਨਾਂ ਨੂੰ ਪੂਰਾ ਕਰਨ ਵਾਸਤੇ ਸਾਧ ਸੰਗਤ ਜੀ ਇਹ ਸਰਹੰਦ ਪਹੁੰਚਿਆ ਹੈ। ਤੇ ਸਰਹੰਦ ਆ ਕੇ ਸੂਬੇ ਸਰਹੰਦ ਨਾਲ ਮਿਲਣਾ ਕੀਤਾ, ਪਰ ਸੂਬੇ ਸਰਹੰਦ ਨੇ ਸਾਧ ਸੰਗਤ ਜੀ ਜਵਾਬ ਦੇ ਦਿੱਤਾ, ਕੋਈ ਕਿਸੇ ਨੂੰ ਮੈਂ ਸੰਸਕਾਰ ਨਹੀਂ ਕਰਨ ਦੇਣਾ। ਫਿਰ ਇਹਨੇ ਸਾਧ ਸੰਗਤ ਜੀ ਵੱਡੇ ਬੰਦੇ ਵਿੱਚ ਪਾਏ ਕੋਈ ਨਗਰ ਦੇ ਜਿਹੜੇ ਆਪਣੇ ਇਲਾਕੇ ਦੇ, ਉਹਨਾਂ ਨਾਲ ਗੱਲਬਾਤ ਕਰਕੇ ਸੂਬੇ ਦੇ ਕੋਲ ਇਹ ਪਹੁੰਚ ਕੀਤੀ ਕਿ ਸੰਸਕਾਰ ਕਰਨ ਦੀ ਇਜਾਜ਼ਤ ਦੇ ਦਿੱਤੀ ਜਾਵੇ। ਤੇ ਸੂਬਾ ਕਹਿਣ ਲੱਗਾ, ਸੰਸਕਾਰ ਕਰਨ ਦੇ ਦੇਵਾਂਗਾ, ਪਰ ਮੇਰੀ ਸ਼ਰਤ ਹੈ ਜਿੰਨੀ ਜ਼ਮੀਨ ਲੈਣੀ ਹੈ ਉਹਦਾ ਮੁੱਲ ਤਾਰਨਾ ਪਵੇਗਾ। ਪਹਿਲਾਂ ਜ਼ਮੀਨ ਦੀ ਨਿਸ਼ਾਨਦੇਹੀ ਕਰਿਆ। ਤੇ ਸਾਧ ਸੰਗਤ ਜੀ ਇਹ ਜਿਹੜੀ ਜ਼ਮੀਨ ਸੀ ਨਾ ਜਿੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਹੈ, ਜਿੱਥੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਸਿਰਫ ਥੋੜੀ ਜਿਹੀ ਜਗ੍ਹਾ ਹੈ ਜਿੱਥੇ ਸਾਹਿਬਜ਼ਾਦਿਆਂ ਜਿੰਨੀ ਕੁ ਜਗ੍ਹਾ ਤੇ ਸਰੀਰ ਆ ਸਕੇ, ਉਹ ਥਾਂ ਦੀ ਨਿਸ਼ੇ ਨਿਸ਼ਾਨਦੇਹੀ ਕੀਤੀ। ਇਹ ਚੌਧਰੀ ਅੱਤੇ ਦੀ ਜ਼ਮੀਨ ਸੀ ਤੇ ਮਾਲਕੀ ਜਿਹੜੀ ਸੀ ਉਹ ਅੱਤੇ ਕੋਲ ਸੀ, ਪਰ ਸੂਬਾ ਸਰਹੰਦ ਸਾਧ ਸੰਗਤ ਜੀ ਉੱਥੇ ਕੋਲ ਬੈਠਾ ਜਿੰਨੀ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਨਾ, ਕਹਿਣ ਲੱਗਾ ਇੱਥੇ ਮੋਹਰਾਂ ਵਿਛਾ, ਜਿੰਨੀਆਂ ਮੋਹਰਾਂ ਵਿਛਾ ਦੇਗਾ ਜਗ੍ਹਾ ਤੈਨੂੰ ਓਨੀ ਮਿਲਣੀ ਹੈ, ਇੱਕ ਇੰਚ ਜਿਹੜੀ ਜਗ੍ਹਾ ਉਹ ਫਾਲਤੂ ਨਹੀਂ ਮਿਲਣੀ। ਤੇ ਜਦੋਂ ਸਾਧ ਸੰਗਤ ਜੀ ਟੋਡਰ ਮੱਲ ਜਿਹੜੀਆਂ ਮੋਹਰਾਂ ਵਿਛਾਉਣ ਲੱਗਾ ਨਾ, ਤੇ ਮੋਹਰ ਜਿਹੜੀ ਉਹ ਸਿੱਧੀ ਰੱਖੀ, ਉਹ ਕਹਿਣ ਲੱਗਾ ਨਹੀਂ ਖੜੀ ਮੋਹਰ ਕਰਕੇ ਲੈਣੀ। ਇਸ ਸਿੱਖ ਨੇ ਸਾਧ ਸੰਗਤ ਜੀ ਆਪਣਾ ਘਰ ਬਾਰ ਜਿੰਨਾ ਵੀ ਕੁਛ ਕਾਰੋਬਾਰ ਸਭ ਕੁਛ ਦਾਅ ਤੇ ਲਾ ਦਿੱਤਾ। ਇਹਦਾ ਭਰਾ ਸੀ ਇੱਕ ਨਾਗਰ ਮੱਲ, ਇੱਕ ਟੋਡਰ ਮੱਲ ਤੇ ਇੱਕ ਨਾਗਰ ਮੱਲ। ਦੋਨਾਂ ਭਰਾਵਾਂ ਨੇ ਸਾਧ ਸੰਗਤ ਜੀ ਸਾਰੀਆਂ ਮੋਹਰਾਂ ਵਿਛਾਈਆਂ। ਜਦੋਂ ਜਗ੍ਹਾ ਦੀ ਨਿਸ਼ਾਨਦੇਹੀ ਹੋ ਗਈ ਨਾ, ਹੁਣ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ ਸੰਭਾਲ ਕਰਨੀ, ਮਾਂ ਦੇ ਸਰੀਰਾਂ ਦੀ ਸੰਭਾਲ ਕਰਨੀ। ਮਾਤਾ ਗੁਜਰ ਕੌਰ ਦਾ ਇਸ਼ਨਾਨ ਜਿਹੜਾ ਇਹਦੇ ਘਰ ਵਾਲੀ ਤੇ ਮੋਤੀ ਰਾਮ ਮਹਿਰੇ ਦੀ ਮਾਂ ਤੇ ਉਹਦੇ ਘਰ ਵਾਲੀ ਨੇ ਕਰਵਾਇਆ। ਤੇ ਸਾਹਿਬਜ਼ਾਦਿਆਂ ਦੇ ਸਰੀਰ ਦਾ ਇਸ਼ਨਾਨ ਭਾਈ ਮੋਤੀ ਰਾਮ ਮਹਿਰਾ, ਭਾਈ ਨਾਗਰ ਮੱਲ ਤੇ ਟੋਡਰ ਮੱਲ ਸਾਧ ਸੰਗਤ ਜੀ ਇਹਨਾਂ ਨੇ ਰਲ ਕੇ ਕਰਾਇਆ। ਪੂਰੇ ਸਰਹੰਦ ਦੇ ਵਿੱਚ ਸਾਧ ਸੰਗਤ ਜੀ ਇਸ ਪਰਿਵਾਰ ਤੋਂ ਬਿਨਾਂ ਕੋਈ ਸਾਹਿਬਜ਼ਾਦੇ ਨੂੰ ਮੋਢਾ ਦੇਣ ਵਾਲਾ ਨਹੀਂ ਸੀ ਹੈ ਉਸ ਸਮੇਂ। ਪਰ ਇਹ ਪਰਿਵਾਰ, ਦੋਨਾਂ ਪਰਿਵਾਰਾਂ ਨੇ ਸਾਧ ਸੰਗਤ ਜੀ ਭਾਈ ਮੋਤੀ ਰਾਮ ਮਹਿਰਾ ਤੇ ਭਾਈ ਟੋਡਰਮੱਲ ਦੇ ਪਰਿਵਾਰ ਨੇ ਬੜੀ ਭਾਵਨਾ ਦੇ ਨਾਲ ਸਤਿਗੁਰ ਦੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਸੰਭਾਲਿਆ, ਮਾਂ ਦੇ ਸਰੀਰ ਨੂੰ ਸੰਭਾਲਿਆ। ਤੇ ਜਦੋਂ ਸਾਧ ਸੰਗਤ ਜੀ ਇੱਥੇ ਚਿਖਾ ਫਿਰ ਜਿਹੜੀ ਹੈ ਨਾ, ਉਹ ਚੰਦਨ ਦੀਆਂ ਲੱਕੜਾਂ ਦੀ ਚੁਣੀ ਗਈ, ਉਹਨਾਂ ਦੇ ਵਿੱਚ ਸਰੀਰ ਰੱਖੇ ਤੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਸਾਧ ਸੰਗਤ ਜੀ ਇਹ ਪਰਿਵਾਰ ਨੇ ਸੇਵਾ ਨਿਭਾਈ। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰਾ ਦੇਣ ਨਹੀਂ ਦੇ ਸਕਦੇ। ਜਦੋਂ ਪਿਤਾ ਸ਼ਹੀਦ ਹੋਏ, ਪਿਤਾ ਦੇ ਕੇਵਲ ਤੇ ਕੇਵਲ ਸਰੀਰ ਦਾ ਸੰਸਕਾਰ ਕੀਤਾ, ਧੜ ਦਾ ਸੰਸਕਾਰ ਜਿਹੜਾ ਉਹ ਦਿੱਲੀ ਵਿੱਚ ਹੋਇਆ ਹੈ। ਜਦੋਂ ਮਾਂ ਸ਼ਹੀਦ ਹੋਈ, ਛੋਟੇ ਫਰਜ਼ੰਦ ਸ਼ਹੀਦ ਹੋਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਨਹੀਂ। ਵੱਡੇ ਫਰਜ਼ੰਦ ਸ਼ਹੀਦ ਹੋਏ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਨਹੀਂ। ਕਿੱਡਾ ਵੱਡਾ ਪਰਉਪਕਾਰ ਹੈ ਗੁਰੂ ਦਾ ਸਾਡੇ ਤੇ। ਕਿਸੇ ਕਵੀ ਨੇ ਕਿਹਾ, ਤੇਰੇ ਨਾਲ ਦਿਆਂ ਤਸਵੀਸ ਕਿਨੂੰ, ਹਰ ਗੱਲ ਪਈ ਜਾਪਦੀ ਓਪਰੀ ਏ। ਤੇੜ ਕਿਰਪਾਨ ਨਹੀਂ ਪਿਤਾ ਦੀ ਪਸਲੀ ਐ, ਹੱਥ ਵਿੱਚ ਢਾਲ ਨਹੀਂ ਪੁੱਤਰ ਦੀ ਖੋਪੜੀ ਐ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਰੇ ਵਰਗਾ ਦੁਨੀਆ ਤੇ ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਹੈ। ਅੱਜ ਉਹ ਮਹਾਨ ਰੂਹਾਂ ਦਾ ਸਾਧ ਸੰਗਤ ਜੀ ਸੰਸਕਾਰ ਵਾਲਾ ਦਿਨ ਦਿਨ ਹੈ। ਗੁਰੂ ਕਿਰਪਾ ਕਰੇ ਉਹਨਾਂ ਦੀਆਂ ਸ਼ਹਾਦਤਾਂ ਨੂੰ ਕੋਟਾਨ ਕੋਟ ਪ੍ਰਣਾਮ। ਸਮੂਹ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਬੇਨਤੀਆਂ ਮੰਨ ਕੇ ਇਹ ਦਿਨਾਂ ਦੇ ਵਿੱਚ ਮਿੱਠੇ ਦੀ ਸੇਵਾ ਜਾਂ ਹੋਰ ਜਿਹੜੀਆਂ ਸੇਵਾਵਾਂ ਤੋਂ ਵਰਜਿਆ ਸੀ ਉਹ ਨਹੀਂ ਕੀਤੀਆਂ। ਗੁਰੂ ਕਿਰਪਾ ਕਰੇ ਸਾਰੀਆਂ ਸੰਗਤਾਂ ਦੇ ਸੀਸ ਤੇ ਸਤਿਗੁਰੂ ਜੀ ਮਿਹਰ ਦਾ ਭਰਿਆ ਹੱਥ ਰੱਖਣ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਰਿਆਂ ਦੇ ਘਰਾਂ ਦੇ ਵਿੱਚ ਕਲਾ ਵਰਤਾਵਣ। ਸਤਿਗੁਰੂ ਜੀ ਗੁਰਸਿੱਖੀ ਵਾਲੀ ਦਾਤ ਜਿਹੜੀ ਹੈ ਸਾਰਿਆਂ ਦੇ ਘਰਾਂ ਦੇ ਵਿੱਚ ਬਖਸ਼ਿਸ਼ ਕਰਨ। ਗੁਰੂ ਰਹਿਮਤ ਕਰੇ।